ਆਮ ਬੰਦੇ ਨੇ ਕੀਤਾ ਹੋਵੇ ਤਾਂ ਤੁਸੀਂ ਕਹਿੰਦੇ ਆਏ ਆ।
ਹਾਂ, ਸਿੱਧੀ ਗੱਲ ਆ। ਆਏ ਓਏ ਆਹੇ ਆ।
ਅਕਸਰ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀਆਂ ਕਿਸੇ ਨਾ ਕਿਸੇ ਮਸਲੇ ਦੇ ਵਿੱਚ ਤਸਵੀਰਾਂ ਤੇ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਤੇ ਇੱਕ ਅਜਿਹਾ ਹੀ ਮਾਮਲਾ ਇੰਟਰਨੈਟ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਜੀ ਹਾਂ, ਇੱਕ ਪੁਲਿਸ ਮੁਲਾਜ਼ਮ ਨਸ਼ੇ ਦੇ ਵਿੱਚ ਪੂਰਾ ਧੁੱਤ ਹੈ ਔਰ ਉਹ ਤੋਂ ਖੜ੍ਹ ਵੀ ਨਹੀਂ ਹੋ ਰਿਹਾ, ਜਿਸ ਤੋਂ ਬਾਅਦ ਉੱਥੇ ਲੋਕਾਂ ਨੇ ਉਹਨਾਂ ਦੀ ਵੀਡੀਓ ਬਣਾ ਲਈ। ਦਰਅਸਲ ਇਹ ਵੀ ਇਲਜ਼ਾਮ ਲਗਾਏ ਗਏ ਨੇ ਲੋਕਾਂ ਨੇ ਕਿ ਜਿਹੜਾ ਇਹ ਪੁਲਿਸ ਮੁਲਾਜ਼ਮ ਹੈ, ਨਸ਼ੇ ਦੇ ਵਿੱਚ ਇਸਨੇ ਸ਼ਰਾਬ ਪੀਤੀ ਹੋਈ ਸੀ, ਇਸ ਤੋਂ ਖੜ੍ਹ ਵੀ ਨਹੀਂ ਹੋ ਰਿਹਾ ਸੀ ਔਰ ਇਸਨੇ ਕਈ ਜਿਹੜੀਆਂ ਗੱਡੀਆਂ ਦੀ ਭੰਨਤੋੜ ਕੀਤੀ ਹੈ ਤੇ ਇਹਦੇ ਕੋਲ ਗੱਡੀ ਵੀ ਸੀ, ਇਸਨੇ ਕਈ ਗੱਡੀਆਂ ਦੇ ਵਿੱਚ ਆਪਣੀ ਗੱਡੀ ਮਾਰੀ, ਜਿਸ ਤੋਂ ਬਾਅਦ ਲੋਕਾਂ ਨੇ ਮੌਕੇ ਤੇ ਉਸ ਨੂੰ ਕਾਬੂ ਕੀਤਾ ਤੇ ਪੁਲਿਸ ਥਾਣੇ ਦੇ ਵਿੱਚ ਉਸ ਨੂੰ ਭੇਜਿਆ। ਜਿਸ ਤੋਂ ਬਾਅਦ ਕੁਝ ਪੁਲਿਸ ਮੁਲਾਜ਼ਮ ਆਉਂਦੇ ਨੇ ਤੇ ਇਹ ਵੀ ਕਹਿੰਦੇ ਨੇ ਕਿ ਕਿੱਡੀ ਕੁ ਵੱਡੀ ਗੱਲ ਹੈ। ਤੁਸੀਂ ਤਸਵੀਰਾਂ ਦੇਖੋ, ਇਸ ਤੋਂ ਬਾਅਦ ਤੁਹਾਨੂੰ ਪੂਰਾ ਮਾਮਲਾ ਦੱਸਦਾ ਹਾਂ।
ਆਮ ਬੰਦੇ ਨੇ ਕੀਤਾ ਹੋਵੇ ਤਾਂ ਤੁਸੀਂ ਕਹਿੰਦੇ ਆਏ ਆ।
ਹਾਂ, ਸਿੱਧੀ ਗੱਲ ਆ। ਆਏ ਓਏ ਆਹੇ ਆ।
ਉਹ ਬੱਸ ਕਰੋਗੇ, ਇੰਨੇ ਸ਼ੂਟ ਲੈਣੇ ਹੁਣ।
ਮਰਜ਼ੀ ਨਾਲ ਸ਼ੂਟ ਲੈ ਲਓ ਯਾਰ, ਬਸ ਮਰਜ਼ੀ ਸ਼ੂਟ ਲੈ ਲਓ, ਬਸ ਕਰ।
ਤੁਹਾਡਾ ਨਾਮ, ਤੁਹਾਡਾ ਗੁੱਡ ਨੇਮ ਕੀ ਹੈ ਜੀ? ਤੁਸੀਂ ਮੈਨੂੰ ਆਪਣਾ ਨਹੀਂ, ਤੁਸੀਂ ਦੱਸੋ ਜੀ ਮੈਨੂੰ ਸ਼ੂਟ ਵਾਲੇ ਜਿਹੜੇ ਸ਼ੂਟ ਦੀ ਗੱਲ ਕਰ ਰਹੇ ਹੋ।
ਨਾਮ ਅਮਰਪਾਲ ਸਿੰਘ ਬਰਾੜ। ਚਾਹ ਦੇ ਕੋਈ ਨਹੀਂ
ਚਾਹ ਲੱਖ ਚਾਹ।
ਪਤਾ ਲੱਗਦਾ ਬੰਦੇ ਨੇ ਦਾਰੂ ਪੀਤੀ ਹੈ।
ਉਧਰੋਂ ਯਾਰ ਆ ਪਤਾ ਵੀਰੇ ਸਰਕਾਰ ਦੇ ਜਵਾਈ ਆ, ਆ ਪਤਾ ਵੀਰੇ ਸਰਕਾਰ।
ਚੀਕਾਂ ਨਾ ਮਾਰੋ ਯਾਰ।
ਬਾਈ ਨੂੰ ਵੇਖਣਾ, ਬਾਈ ਨੂੰ ਆਹ ਬਾਈ ਨੂੰ ਕਰਦੇ ਉਧਰ ਬਾਈ ਨੂੰ ਬੁਲਾ। ਚੱਲ ਚੱਲ ਚੱਲ, ਬਾਈ ਨੂੰ ਇੱਧਰ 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 ਖਬਰ ਕਰੋ ਬਾਈ ਨੂੰ, ਖਬਰ ਕਰੋ, ਇੱਧਰ ਹੋਏ। ਮੈਂ ਚੁੱਪ ਕਰਾ ਜਾ। ਅਰੇ ਸਾਈਡ ਕਰੀ ਗੱਡੀ।
ਸਹੀ ਸਹੀ ਪੜਾਈ ਰੱਖੋ। ਓਏ ਹੋਇਆ ਕੀ ਹੈ? ਓਏ ਹੋਇਆ ਕੀ ਹੈ?
ਅੱਗੇ ਕਰ ਲਓ, ਗੱਡੀ ਨੰਬਰ ਨੋਟ ਨਹੀਂ ਹੋਇਆ।
ਦਰਅਸਲ ਇਹ ਮਾਮਲਾ ਜਿਹੜਾ ਹੈ ਲਗਾਤਾਰ ਇੰਟਰਨੈਟ ਤੇ ਵਾਇਰਲ ਹੋ ਰਿਹਾ। ਫਿਲਹਾਲ ਇਸ ਦੀ ਜਾਣਕਾਰੀ ਨਹੀਂ ਸਾਹਮਣੇ ਆਈ ਕਿ ਇਹ ਕਿੱਥੋਂ ਦਾ ਮਾਮਲਾ ਔਰ ਕਦੋਂ ਦਾ ਹੈ, ਤੇ ਲਗਾਤਾਰ ਕੱਲ੍ਹ ਦਾ ਇੰਟਰਨੈਟ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਇਹ ਤਸਵੀਰਾਂ ਦੇਖ ਕੇ ਤੁਸੀਂ ਇਸ ਬਾਰੇ ਕੀ ਕਹਿਣਾ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਨਾ ਅਤੇ ਸਾਡੇ ਚੈਨਲ ਨੂੰ ਫੋਲੋ ਤੇ Subscribe ਕਰਨਾ। ਧੰਨਵਾਦ।
ਆਮ ਬੰਦੇ ਨੇ ਕੀਤਾ ਹੋਵੇ ਤਾਂ ਤੁਸੀਂ ਕਹਿੰਦੇ ਆਏ ਆ।
ਹਾਂ, ਸਿੱਧੀ ਗੱਲ ਆ। ਆਏ ਓਏ ਆਹੇ ਆ।
ਅਕਸਰ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀਆਂ ਕਿਸੇ ਨਾ ਕਿਸੇ ਮਸਲੇ ਦੇ ਵਿੱਚ ਤਸਵੀਰਾਂ ਤੇ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਤੇ ਇੱਕ ਅਜਿਹਾ ਹੀ ਮਾਮਲਾ ਇੰਟਰਨੈਟ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਜੀ ਹਾਂ, ਇੱਕ ਪੁਲਿਸ ਮੁਲਾਜ਼ਮ ਨਸ਼ੇ ਦੇ ਵਿੱਚ ਪੂਰਾ ਧੁੱਤ ਹੈ ਔਰ ਉਹ ਤੋਂ ਖੜ੍ਹ ਵੀ ਨਹੀਂ ਹੋ ਰਿਹਾ, ਜਿਸ ਤੋਂ ਬਾਅਦ ਉੱਥੇ ਲੋਕਾਂ ਨੇ ਉਹਨਾਂ ਦੀ ਵੀਡੀਓ ਬਣਾ ਲਈ। ਦਰਅਸਲ ਇਹ ਵੀ ਇਲਜ਼ਾਮ ਲਗਾਏ ਗਏ ਨੇ ਲੋਕਾਂ ਨੇ ਕਿ ਜਿਹੜਾ ਇਹ ਪੁਲਿਸ ਮੁਲਾਜ਼ਮ ਹੈ, ਨਸ਼ੇ ਦੇ ਵਿੱਚ ਇਸ ਨੇ ਸ਼ਰਾਬ ਪੀਤੀ ਹੋਈ ਸੀ, ਇਸ ਤੋਂ ਖੜ੍ਹ ਵੀ ਨਹੀਂ ਹੋ ਰਿਹਾ ਸੀ ਔਰ ਇਸ ਨੇ ਕਈ ਜਿਹੜੀਆਂ ਗੱਡੀਆਂ ਦੀ ਭੰਨਤੋੜ ਕੀਤੀ ਹੈ ਤੇ ਇਹਦੇ ਕੋਲ ਗੱਡੀ ਵੀ ਸੀ, ਇਸ ਨੇ ਕਈ ਗੱਡੀਆਂ ਦੇ ਵਿੱਚ ਆਪਣੀ ਗੱਡੀ ਮਾਰੀ, ਜਿਸ ਤੋਂ ਬਾਅਦ ਲੋਕਾਂ ਨੇ ਮੌਕੇ ਤੇ ਉਸ ਨੂੰ ਕਾਬੂ ਕੀਤਾ ਤੇ ਪੁਲਿਸ ਥਾਣੇ ਦੇ ਵਿੱਚ ਉਸ ਨੂੰ ਭੇਜਿਆ, ਜਿਸ ਤੋਂ ਬਾਅਦ ਕੁਝ ਪੁਲਿਸ ਮੁਲਾਜ਼ਮ ਆਉਂਦੇ ਨੇ ਤੇ ਇਹ ਵੀ ਕਹਿੰਦੇ ਨੇ ਕਿ ਕਿੱਡੀ ਕੁ ਵੱਡੀ ਗੱਲ ਹੈ। ਤੁਸੀਂ ਤਸਵੀਰਾਂ ਦੇਖੋ, ਇਸ ਤੋਂ ਬਾਅਦ ਤੁਹਾਨੂੰ ਪੂਰਾ ਮਾਮਲਾ ਦੱਸਦਾ ਹਾਂ।
ਆਮ ਬੰਦੇ ਨੇ ਕੀਤਾ ਹੋਵੇ ਤਾਂ ਤੁਸੀਂ ਕਹਿੰਦੇ ਆਏ ਆ।
ਹਾਂ, ਸਿੱਧੀ ਗੱਲ ਆ। ਆਏ ਓਏ ਆਹੇ ਆ।
ਲਿਆ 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 ਲਿਆ। ਉਹ ਬੱਸ ਕਰੋਗੇ, ਇੰਨੇ ਸ਼ੂਟ ਲੈਣੇ ਹੁਣ।
ਜਿੰਨੇ ਮਰਜ਼ੀ ਸ਼ੂਟ ਲੈ ਲਓ ਯਾਰ, ਜਿੰਨੇ ਮਰਜ਼ੀ ਸ਼ੂਟ ਲੈ ਲਓ। ਬਸ ਕਰ
ਆ ਤੁਹਾਡਾ ਨਾਮ, ਤੁਹਾਡਾ ਗੁੱਡ ਨੇਮ ਕੀ ਹੈ ਜੀ? ਤੁਸੀਂ ਮੈਨੂੰ ਆਪਣਾ ਨਹੀਂ, ਤੁਸੀਂ ਦੱਸੋ ਜੀ ਮੈਨੂੰ ਜਿਹੜੇ ਸ਼ੂਟ ਦੀ ਗੱਲ ਕਰ ਰਹੇ ਹੋ।
ਅਮਰਪਾਲ ਸਿੰਘ ਬਰਾੜ। ਪਤਾ ਲੱਗਦਾ ਬੰਦੇ ਨੇ ਦਾਰੂ ਪੀਤੀ ਹੈ।
ਉਧਰ ਯਾਰ, ਆਪਾਂ ਤਾਂ ਵੀਰੇ ਸਰਕਾਰ ਦੇ ਜਵਾਈ ਆ, ਆਪਾਂ ਤਾਂ ਵੀਰੇ ਸਰਕਾਰ।
ਚੀਕਾਂ ਨਾ ਮਾਰੋ ਯਾਰ।
ਬਾਈ ਨੂੰ ਵੇਖਣਾ, ਬਾਈ ਨੂੰ ਆਹ ਬਾਈ ਨੂੰ ਕਰਦੇ ਉਧਰ ਆ, ਬਾਈ ਨੂੰ ਬੁਲਾ।
ਚੱਲ ਚੱਲ ਚੱਲ,
ਬਾਈ ਨੂੰ ਇੱਧਰ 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 ਖਬਰ ਕਰਾ ਲਓ, ਬਾਈ ਨੂੰ ਖਬਰ ਕਰਾ ਲਓ। ਇੱਧਰ ਹੋਏ।
ਮੈਂ ਚੁੱਪ ਕਰਾ ਜਾ। ਅਰੇ ਸਾਈਡ ਕਰੀ ਗੱਡੀ।
ਵੀਡੀਓ ਬਣਾਈ ਜਾਂਦੇ।
ਸਹੀ ਸਹੀ ਬਣਾਈ ਰੱਖੋ।
ਓਏ ਹੋਇਆ ਕੀ ਹੈ? ਓਏ ਹੋਇਆ ਕੀ ਹੈ?
ਅੱਗੇ ਕਰ ਲਓ, ਗੱਡੀ ਨੰਬਰ ਨੋਟ ਨਹੀਂ ਹੋਇਆ।
ਦਰਅਸਲ ਇਹ ਮਾਮਲਾ ਜਿਹੜਾ ਹੈ ਲਗਾਤਾਰ ਇੰਟਰਨੈਟ ਤੇ ਵਾਇਰਲ ਹੋ ਰਿਹਾ। ਫਿਲਹਾਲ ਇਸ ਦੀ ਜਾਣਕਾਰੀ ਨਹੀਂ ਸਾਹਮਣੇ ਆਈ ਕਿ ਇਹ ਕਿੱਥੋਂ ਦਾ ਮਾਮਲਾ ਔਰ ਕਦੋਂ ਦਾ ਹੈ, ਤੇ ਲਗਾਤਾਰ ਕੱਲ ਦਾ ਇੰਟਰਨੈਟ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਇਹ ਤਸਵੀਰਾਂ ਦੇਖ ਕੇ ਤੁਸੀਂ ਇਸ ਬਾਰੇ ਕੀ ਕਹਿਣਾ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਨਾ ਅਤੇ ਸਾਡੇ ਚੈਨਲ ਨੂੰ ਫੋਲੋ ਤੇ Subscribe ਕਰਨਾ। ਧੰਨਵਾਦ।
ਆਮ ਬੰਦੇ ਨੇ ਕੀਤਾ ਹੋਵੇ ਤਾਂ ਤੁਸੀਂ ਕਹਿੰਦੇ ਆਏ ਆ।
ਹਾਂ, ਸਿੱਧੀ ਗੱਲ ਆ। ਆਏ ਓਏ ਆਹੇ ਆ।
ਅਕਸਰ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀਆਂ ਕਿਸੇ ਨਾ ਕਿਸੇ ਮਸਲੇ ਦੇ ਵਿੱਚ ਤਸਵੀਰਾਂ ਤੇ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਤੇ ਇੱਕ ਅਜਿਹਾ ਹੀ ਮਾਮਲਾ ਇੰਟਰਨੈਟ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਜੀ ਹਾਂ, ਇੱਕ ਪੁਲਿਸ ਮੁਲਾਜ਼ਮ ਨਸ਼ੇ ਦੇ ਵਿੱਚ ਪੂਰਾ ਧੁੱਤ ਹੈ ਔਰ ਉਹ ਤੋਂ ਖੜ ਵੀ ਨਹੀਂ ਹੋ ਰਿਹਾ, ਜਿਸ ਤੋਂ ਬਾਅਦ ਉੱਥੇ ਲੋਕਾਂ ਨੇ ਉਹਨਾਂ ਦੀ ਵੀਡੀਓ ਬਣਾ ਲਈ। ਦਰਅਸਲ ਇਹ ਵੀ ਇਲਜ਼ਾਮ ਲਗਾਏ ਗਏ ਨੇ ਲੋਕਾਂ ਨੇ ਕਿ ਜਿਹੜਾ ਇਹ ਪੁਲਿਸ ਮੁਲਾਜ਼ਮ ਹੈ, ਨਸ਼ੇ ਦੇ ਵਿੱਚ ਇਸ ਨੇ ਸ਼ਰਾਬ ਪੀਤੀ ਹੋਈ ਸੀ, ਇਸ ਤੋਂ ਖੜ ਵੀ ਨਹੀਂ ਹੋ ਰਿਹਾ ਸੀ ਔਰ ਇਸ ਨੇ ਕਈ ਜਿਹੜੀਆਂ ਗੱਡੀਆਂ ਦੀ ਭੰਨਤੋੜ ਕੀਤੀ ਹੈ ਤੇ ਇਹਦੇ ਕੋਲ ਗੱਡੀ ਵੀ ਸੀ, ਇਸ ਨੇ ਕਈ ਗੱਡੀਆਂ ਦੇ ਵਿੱਚ ਆਪਣੀ ਗੱਡੀ ਮਾਰੀ, ਜਿਸ ਤੋਂ ਬਾਅਦ ਲੋਕਾਂ ਨੇ ਮੌਕੇ ਤੇ ਉਸ ਨੂੰ ਕਾਬੂ ਕੀਤਾ ਤੇ ਪੁਲਿਸ ਥਾਣੇ ਦੇ ਵਿੱਚ ਉਸ ਨੂੰ ਭੇਜਿਆ, ਜਿਸ ਤੋਂ ਬਾਅਦ ਕੁਝ ਪੁਲਿਸ ਮੁਲਾਜ਼ਮ ਆਉਂਦੇ ਨੇ ਤੇ ਇਹ ਵੀ ਕਹਿੰਦੇ ਨੇ ਕਿ ਕਿੱਡੀ ਕੁ ਵੱਡੀ ਗੱਲ ਹੈ। ਤੁਸੀਂ ਤਸਵੀਰਾਂ ਦੇਖੋ, ਜਿਸ ਤੋਂ ਬਾਅਦ ਤੁਹਾਨੂੰ ਪੂਰਾ ਮਾਮਲਾ ਦੱਸਦਾ ਹਾਂ।
ਆਮ ਬੰਦੇ ਨੇ ਕੀਤਾ ਹੋਵੇ ਤਾਂ ਤੁਸੀਂ ਕਹਿੰਦੇ ਆਏ ਆ।
ਹਾਂ, ਸਿੱਧੀ ਗੱਲ ਆ। ਆਏ ਓਏ ਆਹੇ ਆ।
ਉਹ ਬੱਸ ਕਰੋਗੇ, ਇੰਨੇ ਸ਼ੂਟ ਲੈਣੇ ਹੁਣ।
ਜਿੰਨੇ ਮਰਜ਼ੀ ਸ਼ੂਟ ਲੈ ਲਓ ਯਾਰ, ਜਿੰਨੇ ਮਰਜ਼ੀ ਸ਼ੂਟ ਲੈ ਲਓ, ਬਸ ਕਰ।
ਆਹ ਤੁਹਾਡਾ ਨਾਮ, ਤੁਹਾਡਾ ਗੁੱਡ ਨੇਮ ਕੀ ਹੈ ਜੀ? ਤੁਸੀਂ ਮੈਨੂੰ ਆਪਣਾ ਨਹੀਂ, ਤੁਸੀਂ ਦੱਸੋ ਜੀ ਮੈਨੂੰ ਵਾਲੇ ਜਿਹੜੇ ਸ਼ੂਟ ਦੀ ਗੱਲ ਕਰ ਰਹੇ ਹੋ।
ਮੇਰਾ ਅਮਰ ਕੁਮਾਰ ਸਿੰਘ ਬਰਾੜ।
ਨਹੀਂ, ਨਹੀਂ, ਮੈਨੂੰ ਆਪਣਾ ਨਾਮ
ਚਾਲ ਦੇਖੋ, ਚਾਲ ਦੇਖੋ,
ਚਾਰ ਲੱਖ ਚਾਰ।
ਪਤਾ ਲੱਗਦਾ ਬੰਦੇ ਨੇ ਦਾਰੂ ਪੀਤੀ ਹੈ।
ਉਧਰ ਯਾਰ।
ਆਪਾਂ ਤਾਂ ਵੀਰੇ ਸਰਕਾਰ ਦੇ ਜਵਾਈ ਆ, ਆਪਾਂ ਤਾਂ ਵੀਰੇ ਸਰਕਾਰ।
ਚੀਕਾਂ ਨਾ ਮਾਰੋ ਯਾਰ। ਬਾਈ ਨੂੰ ਵੇਖਣਾ, ਬਾਈ ਨੂੰ ਆਂਦੇ ਉਹਨੂੰ ਬਾਈ
ਕਰਦੇ।
ਉਧਰ ਆ ਬਾਈ ਨੂੰ ਬੁਲਾ। ਚੱਲ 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 ਬਾਈ ਨੂੰ ਬੁਲਾ। ਇੱਧਰ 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 ਖਬਰ ਕਰਾ ਦੋ ਬਾਈ ਨੂੰ, ਖਬਰ ਕਰਾ ਦੋ। ਇੱਧਰ ਹੋਏ ਮੈਂ ਚੁੱਪ ਕਰਾ ਜਾ। ਅਰੇ ਸਾਈਡ ਕਰੀ ਗੱਡੀ।
ਵੀਡੀਓ ਬਣਾਈ ਇਹਨੇ।
ਸਹੀ ਸਹੀ ਬਣਾਈ ਰੱਖੋ।
ਓਏ ਹੋਇਆ ਕੀ ਹੈ? ਓਏ ਹੋਇਆ ਕੀ ਹੈ?
ਅੱਗੇ ਕਰ ਲਓ ਗੱਡੀ, ਨੰਬਰ ਨੋਟ ਨਹੀਂ ਹੋਇਆ।
ਦਰਅਸਲ ਇਹ ਮਾਮਲਾ ਜਿਹੜਾ ਹੈ ਲਗਾਤਾਰ ਇੰਟਰਨੈਟ ਤੇ ਵਾਇਰਲ ਹੋ ਰਿਹਾ। ਫਿਲਹਾਲ ਇਸ ਦੀ ਜਾਣਕਾਰੀ ਨਹੀਂ ਸਾਹਮਣੇ ਆਈ ਕਿ ਇਹ ਕਿੱਥੋਂ ਦਾ ਮਾਮਲਾ ਔਰ ਕਦੋਂ ਦਾ ਹੈ, ਤੇ ਲਗਾਤਾਰ ਕੱਲ ਦਾ ਇੰਟਰਨੈਟ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਇਹ ਤਸਵੀਰਾਂ ਦੇਖ ਕੇ ਤੁਸੀਂ ਇਸ ਬਾਰੇ ਕੀ ਕਹਿਣਾ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਨਾ ਅਤੇ ਸਾਡੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰਨਾ। ਧੰਨਵਾਦ।